ਮਾਮਲਾ ਲੁਧਿਆਣੇ ਦਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਬਲਾਕ 1 ਦੇ ਵਿੱਚ ਸਾਬਕਾ ਕਾਂਗਰਸੀ ਸਰਪੰਚਾਂ ਵੱਲੋਂ ਪੰਚਾਇਤੀ ਦਫ਼ਤਰ ਦੇ ਅੱਗੇ ਆ ਕੇ ਹੰਗਾਮਾ ਕੀਤਾ ਗਿਆ ਹੈ ਅਤੇ ਇਲਜ਼ਾਮ ਲਗਾਏ ਗਏ ਨੇ ਕਿ ਬੀਡੀਪੀਓ ਉਹਨਾਂ ਨੂੰ ਐਨਓਸੀ ਨਹੀਂ ਦੇ ਰਹੇ, ਜਿਸ ਨੂੰ ਲੈ ਕੇ ਸਾਬਕਾ ਐਮਐਲਏ ਕਾਂਗਰਸ ਕੁਲਦੀਪ ਵੈਦ ਮੌਕੇ ਤੇ ਪੁੱਜੇ, ਜਿਨ੍ਹਾਂ ਵੱਲੋਂ ਪੰਚਾਇਤ ਅਫਸਰ ਰਾਜੇਸ਼ ਚੱਡਾ ਦੇ ਨਾਲ ਗੱਲਬਾਤ ਕੀਤੀ ਗਈ। ਇਸ ਦੌਰਾਨ ਦੋਵਾਂ ਵਿਚਕਾਰ ਬਹਿਸ ਵੀ ਹੋਈ ਹੈ। ਕੁਲਦੀਪ ਵੈਦ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਧੱਕਾ ਸਾਡੇ ਸਰਪੰਚਾਂ ਦੇ ਨਾਲ ਨਹੀਂ ਹੋਣ ਦਿੱਤਾ ਜਾਏਗਾ। ਉੱਥੇ ਦੂਜੇ ਪਾਸੇ ਸਾਬਕਾ ਸਰਪੰਚਾਂ ਨੇ ਕਿਹਾ ਕਿ ਸਾਨੂੰ ਐਨਓਸੀ ਨਹੀਂ ਦਿੱਤੀ ਜਾ ਰਹੀ। ਉਹਨਾਂ ਨੇ ਕਿਹਾ ਕਿ ਨਾ ਹੀ ਕੋਈ ਚਿੱਠੀਆਂ ਭੇਜੀਆਂ ਗਈਆਂ ਨੇ ਤੇ ਨਾ ਹੀ ਕੋਈ ਸਾਡੇ ਬਕਾਏ ਨੇ। ਉਹਨਾਂ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਦਬਾਅ ਦੇ ਚੱਲਦਿਆਂ ਬੀਡੀਪੀਓ ਸਾਨੂੰ ਐਨਓਸੀ ਜਾਰੀ ਨਹੀਂ ਕਰ ਰਹੇ।
ਲਿਖਿਆ ਹੋਇਆ
ਐਕਸੀਅਨ ਨੂੰ ਮਾਰਕ ਕਰਕੇ ਮੈਂ ਐਕਸੀਅਨ ਤੇ ਸਾਈਨ ਨਹੀਂ ਕਰਾਏ।
ਮੈਨੂੰ ਦਿਖਾਓ ਕਿਹਦੇ ਯੂਸੀ ਨਹੀਂ ਰਹਿੰਦੇ।
ਉਹਨਾਂ ਨੂੰ ਦੇਣਾ ਹੀ ਨਹੀਂ।
ਨਹੀਂ, ਗਲਤ ਹੈ। ਐਫੀਡੇਵਿਟ ਦੇਣਾ ਇਲੈਕਸ਼ਨ ਕਮਿਸ਼ਨ ਮੈਂ ਇਲੈਕਸ਼ਨ ਕਮਿਸ਼ਨ ਨਾਲ ਗੱਲ ਕਰਦਾ।
ਦੇਣਾ ਐਫੀਡੇਵਿਟ ਸਰ। ਐਫੀਡੇਵਿਟ ਦੇ ਦੇਣਾ।
ਐਫੀਡੇਵਿਟ ਦਿਓ ਜੀ।
ਨਾ ਇਹਨਾਂ ਦਾ ਰਿਕਾਰਡ ਦਿੱਤਾ।
ਐਫੀਡੇਵਿਟ ਦਿਓ। ਅੱਧਾ ਹੀ ਮੈਂ ਇਲੈਕਸ਼ਨ ਕਮਿਸ਼ਨ ਨਾਲ ਗੱਲ ਕਰਾਂਗਾ।
ਐਫੀਡੇਵਿਟ ਦੇ ਵਿੱਚ ਲੱਗੀ ਹੋਈ।
ਐਫੀਡੇਵਿਟ ਉੱਥੇ ਦੇਣਾ ਸਰ, ਆਰਓ ਨੂੰ, ਇਹਨੂੰ ਥੋੜਾ ਦੇਣਾ।
ਮੈਂ ਐਨਓਸੀ ਵਾਸਤੇ ਨਹੀਂ ਆਇਆ।
ਫਿਰ?
ਲੈ ਜਾਓ ਆਪਣਾ ਰਜਿਸਟਰ।
ਤੁਸੀਂ ਕਹਿੰਦੇ ਐਨਓਸੀ ਨਹੀਂ।
ਮੈਂ ਤੁਸੀਂ ਗੱਲ ਹੀ ਨਹੀਂ ਸੁਣੀ।
ਤੁਸੀਂ ਆਉਂਦੇ ਹੀ ਤੁਸੀਂ ਕਹਿੰਦੇ ਇਲੈਕਸ਼ਨ ਕਮਿਸ਼ਨ ਲੱਗੇ।
ਤੁਸੀਂ ਪੈਂਦੇ ਹੀ ਉਹਦੇ ਮਗਰ ਪੈ ਗਏ।
ਸਰ, ਉਹ ਹੈ ਹੀ ਬੰਦਾ ਡਿਫਾਲਟਰ ਹੈ। ਇਸ ਬੰਦੇ ਦੀਆਂ ਮੈਂ ਮਿੰਨਤਾਂ ਕੀਤੀਆਂ ਰਿਕਾਰਡ ਦੇ ਦੇ। ਜਦੋਂ ਜਿਹੜੇ ਬੰਦੇ ਨੂੰ ਅਸੀਂ ਮਿੰਨਤਾਂ ਕਰਦੇ ਰਹੇ, ਅੱਜ ਉਹ ਤੁਹਾਡਾ ਸਹਾਰਾ ਲੈ ਰਿਹਾ।
ਰਾਜੇਸ਼, ਸੁਣ ਲਓ, ਬਿਲਕੁਲ ਐਨਓਸੀ ਵਾਸਤੇ ਨਹੀਂ ਤੁਹਾਨੂੰ ਕਿਹਾ। ਉਹ ਕਹਿੰਦਾ ਜੀ ਮੇਰੇ ਪੇਪਰ ਵਾਪਸ ਕਰਾ ਦਿਓ, ਕੋਈ ਮੈਂ ਐਫੀਡੇਵਿਟ
ਸਾਡੇ ਕੋਲ ਪੇਪਰ ਸਰ ਆਏ ਨਹੀਂ, ਇਹਨੂੰ ਉਸੇ ਵੇਲੇ ਮੋੜ ਤੇ ਮੈਂ।
ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜੇ ਵੀ ਬੰਦੇ ਕੁਛ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਕੋਲ ਬਕਾਏ ਨਿਕਲਦੇ ਹੋਣ, ਉਹਨਾਂ ਨੂੰ ਅਸੀਂ ਐਨਓਸੀ ਜਾਂ ਨੋ ਡਿਊ ਨਹੀਂ ਦੇਣਾ ਹੁੰਦਾ। ਨੋ ਡਿਊ ਦਾ ਮਤਲਬ ਹੈ ਵੀ ਇਹਦੇ ਵੱਲ ਕੋਈ ਬਕਾਇਆ ਨਹੀਂ। ਜੇ ਉਹਦੇ ਵੱਲ ਕੋਈ ਬਕਾਇਆ, ਪੰਚਾਇਤ ਦਾ ਰਿਕਾਰਡ ਹੈਂਡਓਵਰ ਨਹੀਂ ਕੀਤਾ ਜਾਂ ਉਹਨੇ ਕੋਈ ਗ੍ਰਾਂਟਾਂ ਦੀ ਉਹਦੇ ਵੱਲ ਅਮਾਊਂਟ ਨਿਕਲਦੀ ਹੈ ਜਾਂ ਕੈਸ਼ ਇਨ ਹੈਂਡ ਨਿਕਲਦਾ, ਤਾਂ ਅਸੀਂ ਉਹਨੂੰ ਨੋ ਡਿਊ ਨਹੀਂ ਦੇਣਾ ਹੁੰਦਾ। ਇਸ ਤੋਂ ਇਲਾਵਾ ਜੇ ਕੋਈ ਬੰਦਾ ਪੰਚਾਇਤ ਦੀ ਜ਼ਮੀਨ 'ਤੇ ਨਜਾਇਜ਼ ਕਬਜ਼ ਹੈ, ਬਕਾਇਦਾਰ ਹੈ, ਪਿਛਲੀ ਉਹਦੇ ਵੱਲ ਕੋਈ ਅੰਡਰ ਸੈਕਸ਼ਨ 216 ਸਾਡੇ ਪੰਜਾਬ ਪੰਚਾਇਤੀ ਰਾਜ ਐਕਟ 1994 ਦੇ ਅਧੀਨ ਜੇ ਕੋਈ ਕਾਰਵਾਈ ਚੱਲਦੀ ਹੈ, ਤੇ ਅਸੀਂ ਉਹਨੂੰ ਵੀ ਨੋ ਡਿਊ ਨਹੀਂ ਦੇਣਾ ਹੁੰਦਾ। ਤੇ ਅਸੀਂ ਇਹ ਜਿਹੜਾ ਵੀ ਬੰਦਾ ਸਾਡੇ ਕੋਲ ਆਉਂਦਾ, ਉਹਨਾਂ ਨੂੰ ਦੱਸੀ ਜਾਂਦੇ ਹਾਂ। ਜਿਹੜੇ ਫਰੈਸ਼ ਹੈ, ਉਹਨਾਂ ਦਾ ਅਸੀਂ ਕਿਸੇ ਦਾ ਕੋਈ ਰੋਕਦੇ ਨਹੀਂ, ਸਿਰਫ ਇਹ ਦੇਖਦੇ ਹਾਂ ਵੀ ਇਹ ਨਜਾਇਜ਼ ਕਬਜ਼ ਤਾਂ ਨਹੀਂ। ਉਹਦੇ ਵਿੱਚ ਸਾਰਿਆਂ ਦੀ ਡਿਟੇਲ 'ਚ ਰਿਪੋਰਟ ਹੁੰਦੀ ਹੈ, ਪੰਚਾਇਤ ਸੈਕਟਰੀ ਤੇ ਫਿਰ ਜੇਈ, ਉਸ ਤੋਂ ਬਾਅਦ ਸੰਮਤੀ ਪਟਵਾਰੀ, ਸੁਪਰਡੈਂਟ ਸਾਰੇ ਸਾਈਨ ਕਰਦੇ, ਉਸ ਤੋਂ ਬਾਅਦ ਮੈਂ ਐਨਓਸੀ ਜਾਰੀ ਕਰਦਾ।
ਸਰ, ਹੁਣ ਤੱਕ ਕਿੰਨੀ ਕੁ ਐਨਓਸੀਆਂ ਜਾਰੀ ਜਿਹੜੀਆਂ ਬਲਾਕ?
ਕੱਲ੍ਹ ਸ਼ਾਮ ਤੱਕ 500 ਦੇ ਲਗਭਗ, 500 ਤੋਂ ਉੱਪਰ ਹੀ, 515 ਕੁ ਲਗਭਗ ਜਾਰੀ ਹੋ ਚੁੱਕੀਆਂ ਸੀ। ਤੇ ਹੁਣ ਅੱਜ ਸਵੇਰ ਦਾ ਕੰਮ ਜਿਹੜਾ ਸ਼ੁਰੂ ਹੋਇਆ ਹੀ ਹੈ ਹਜੇ, ਤੇ we will do it.
Sir, ਰਾਜਨੀਤਿਕ ਪੱਧਰ ਤੇ ਕੁਝ ਜਿਹੜੇ ਸਾਬਕਾ ਸਰਪੰਚ ਨੇ, ਉਹਨਾਂ ਦੀ ਵੀ ਗੱਲਬਾਤ ਹੋਈ ਆ, ਉਹ ਕੁਝ ਇਲਜ਼ਾਮ ਲਾ ਰਹੇ ਨੇ, ਸੋ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਬਿਲਕੁਲ
ਜਿਹੜੇ ਦੇਖੋ, ਇਹ ਡੈਮੋਕ੍ਰੇਸੀ ਹੈ, ਹਰੇਕ ਬੰਦੇ ਨੂੰ ਬੋਲਣ ਦਾ ਅਧਿਕਾਰ ਹੈ, ਪਰ ਜੇ ਕੋਈ ਗਲਤ ਇਲਜ਼ਾਮ ਲਾਉਂਦਾ, ਜਿਹੜੇ ਬੰਦੇ ਦਾ ਨਹੀਂ ਕੰਮ ਹੋਣਾ, ਉਹਨੇ ਕੋਈ ਨਾ ਕੋਈ ਇਲਜ਼ਾਮ ਲਗਾਉਣਾ ਹੀ ਹੁੰਦਾ। ਪਰ ਸਾਡੇ ਕੋਲ ਅਸੀਂ ਜੋ ਵੀ ਕਾਰਵਾਈ ਕਰ ਰਹੇ, ਐਜ਼ ਪਰ ਰਿਕਾਰਡ ਕਰ ਰਹੇ, ਐਜ਼ ਪਰ ਲਾਅ ਕਰ ਰਹੇ, ਕਿਉਂਕਿ ਇੰਨੀਆਂ ਇਲੈਕਸ਼ਨਾਂ ਅਸੀਂ ਪਹਿਲਾਂ ਵੀ ਕਰਵਾਈਆਂ, ਹੁਣ ਵੀ ਜੋ ਮਾਨਯੋਗ ਸਾਡੇ ਡੀਸੀ ਸਾਹਿਬ ਦੇ ਨਿਰਦੇਸ਼ ਹੈ ਜਾਂ ਐਸਡੀਐਮ ਸਾਹਿਬ ਦੇ ਹੈ, ਉਹ ਅਸੀਂ ਏਡੀਸੀ ਸਾਹਿਬ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਕੇ ਸਾਡਾ ਮੇਰਾ ਸਾਰਾ ਸਟਾਫ ਦਿਨ ਰਾਤ ਜਿਹੜਾ ਉਹ ਡਿਊਟੀ ਤੇ ਹਾਜ਼ਰ ਹੈ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।